10 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 40 ਰੁਪਏ, 340 ਰੁਪਏ, 340 ਬੋਲਾਂਗੇ ਨਾ, 340 ਰੁਪਏ ਬਾਈ।
ਲਓ ਜੀ, ਪਹਿਲੀ ਟਰਾਲੀ ਲੱਗੀ ਹੈ, 340 ਰੁਪਏ ਜੀ ਰੇਟ। ਰੇਟ ਅੱਜ ਫਿਰ ਵੱਧ ਗਿਆ, 300 ਤੋਂ ਹੋ ਗਿਆ ਪਾਰ ਜੀ। 340 ਰੁਪਏ ਲੱਗ ਗਈ ਪਹਿਲੀ ਟਰਾਲੀ ਅੱਜ ਕੋਟਕਪੂਰਾ ਮੰਡੀ। 1 ਜੁਲਾਈ 2025 ਦਾ ਰੇਟ ਆ ਜੀ। ਦੂਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ।
ਅੰਦਰ ਦੀ ਬਾਹਰ ਦੀ?
ਕਿੰਨੇ ਅੰਦਾਜ਼ਾ ਜਿਹਾ 30 ਆ।
ਅੰਦਰ ਦੀ ਤੂੜੀ ਬੋਲੋ ਜੀ। 300 ਰੁਪਿਆ ਸਿੱਖਣ ਜਾਏਗਾ।
ਕਿਰਾਇਆ ਦੇਊ ਕਰ ਲਓ।
200 ਰੁਪਿਆ,
200 ਦਾ ਥੋੜਾ ਯਾਰ।
300 ਰੁਪਿਆ। ਉਹ ਕਹਿੰਦਾ ਕਿਰਾਇਆ ਥੋੜਾ ਯਾਰ ਬਾਈ। 300 ਦੇ ਦੀ ਯਾਰ, ਦੇ ਦੂਗਾ 300 ਦੇ।
300 ਦੇ।
305 ਰੁਪਏ, 5 ਰੁਪਏ, 305 ਰੁਪਏ, 10 ਰੁਪਏ, 15 ਰੁਪਏ, 350।
10 ਕਰਦੇ। 350।
ਹਾਂ ਬਾਈ, 350 ਬੋਲਣਾ ਕਿ ਨਾ? ਹਾਂ ਬੋਲਣਾ ਬਾਈ। 350 ਰੁਪਏ ਬਾਈ।
ਲਓ ਜੀ, ਦੂਜੀ ਲੱਗੀ ਹੈ 350 ਰੁਪਏ। ਪਹਿਲੀ ਲੱਗੀ ਹੈ 340 ਤੇ ਦੂਜੀ ਲੱਗੀ ਹੈ 350 ਰੁਪਏ ਲੱਗੀ ਹੈ ਜੀ। ਤੇ ਆਹ ਟਰਾਲੀ ਚੱਲੀ ਹੈ ਜੀ, ਇਹਦੀ ਬੋਲੀ ਹੋ ਗਈ ਹੈ 340 ਰੁਪਏ ਹਿਸਾਬ ਨਾਲ ਤੇ ਇਹਦੀ ਵੀ ਹੋ ਗਈ ਬੋਲੀ 350 ਹਿਸਾਬ ਨਾਲ। ਫਿਰ ਲਓ ਜੀ, ਨਗ ਤਿੰਨ ਰਹਿ ਗਏ ਜੀ, ਇੱਕ ਗੱਠਾਂ ਵਾਲਾ ਤੇ ਦੋ ਪੰਡਾਂ ਵਾਲੀਆਂ ਜਿਹੜੀਆਂ ਟਰਾਲੀਆਂ ਰਹਿ ਗਈਆਂ। ਤੇ ਮੌਸਮ ਵੀ ਖਰਾਬ ਹੋ ਗਿਆ ਜੀ, ਬੱਦਲ ਦਾ ਪੂਰੇ ਚਾਂਸ ਬਣੇ ਹੋਏ ਆ। ਲਓ ਜੀ, ਤੀਜੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਆ। ਦੋ ਟਰਾਲੀਆਂ ਹੋਊਗੀਆਂ, ਇੱਕ 340, ਇੱਕ 350।
ਹਾਂ ਰਾਜੂ ਓਏ।
ਇਹਦੇ ਪੈਣਗੇ ਪਟਾਕੇ ਲੱਗਦਾ।
350 ਰੁਪਇਆ ਯਾਰ, 350। ਬਈ ਸਿੱਖਣ ਜਾਏਗਾ।
ਲੈ ਜਾਂਗੇ, ਲੈ ਜਾਂਗੇ।
55 ਰੁਪਏ, 60 ਰੁਪਏ, 65 ਰੁਪਏ, ਹਾਂ ਬਈ, 70 ਰੁਪਏ, 75 ਰੁਪਏ, 80 ਰੁਪਏ, 85, 385। ਬੋਲਣਾ ਕਿ ਨਾ? 90, ਦੋ ਬੋਲੀਆਂ, 95, 400 ਹੈ, 10, 410, 410, ਹੈਂ, 15, 20, 25, 30, 35, 40, 45, 450, 55, 455 ਬੋਲਾਂਗੇ ਨਾ? 455।